ਸਿੱਖ ਵਿਦਵਾਨ ਗਿਆਨੀ ਗੁਰਬਖ਼ਸ਼ ਸਿੰਘ ਗੁਲਸ਼ਨ ਵੱਲੋਂ ਰਚਿਤ ਪੁਸਤਕ ਜੀਵਨ ਗਾਥਾ ਸ੍ਰੀ ਗੁਰੂ ਅੰਗਦ ਦੇਵ ਜੀ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਅਰਦਾਸ ਉਪਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਪ੍ਰਮੁੱਖ ਸ਼ਖਸੀਅਤਾਂ ਦੀ ਹਾਜ਼ਰੀ ਵਿੱਚ ਸੰਗਤ ਅਰਪਣ ਕੀਤੀ ਗਈ। ਇਹ ਪੁਸਤਕ ਖਾਲਸਾ ਪ੍ਰਚਾਰਕ ਜੱਥਾ ਯੂਕੇ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ। ਇਸੇ ਦੌਰਾਨ ਗਿਆਨੀ ਗੁਰਬਖ਼ਸ਼ ਸਿੰਘ ਗੁਲਸ਼ਨ ਨੇ ਖਾਲਸਾ ਪ੍ਰਚਾਰਕ ਜੱਥਾ ਯੂਕੇ ਵੱਲੋਂ $1500 ਹੜ੍ਹ ਪੀੜਤਾਂ ਦੀ ਸਹਾਇਤਾ ਲਈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਸੌਂਪੇ। ਇਸ ਮੌਕੇ ਸ਼੍ਰੋਮਣੀ ਕਮੇਟੀ ਪ੍ਰਧਾਨ ਵੱਲੋਂ ਗਿਆਨੀ ਗੁਰਬਖ਼ਸ਼ ਸਿੰਘ ਗੁਲਸ਼ਨ ਨੂੰ ਸਿਰੋਪਾਉ, ਲੋਈ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਸੁਨਹਿਰੀ ਮਾਡਲ ਦੇ ਕੇ ਸਨਮਾਨਿਤ ਕੀਤਾ ਗਿਆ।
ਜੀਵਨ ਗਾਥਾ ਤੇ ਪਵਿੱਤਰ ਗੁਰਬਾਣੀ, ਇਹਦੀ ਬਹੁਤ ਖੂਬਸੂਰਤੀ ਦੇ ਨਾਲ ਇਹਨਾਂ ਨੇ ਉਹ ਜੀਵਨ ਗਾਥਾ ਸਾਰੀ ਲਿਖੀ ਆ ਤੇ ਅੱਜ ਕੌਮ ਨੂੰ ਸਮਰਪਿਤ ਵੀ ਕੀਤਾ। ਤੇ ਜਿੱਥੇ ਮੈਂ ਇਹਨਾਂ ਨੂੰ ਇਸ ਕਾਰਜ ਦੀ ਬਹੁਤ ਵਧਾਈ ਦਿੰਦਾ, ਕਿਉਂਕਿ ਇਹਨਾਂ ਦੀ ਲੇਖਣੀ ਜਿਹੜੀ ਆ ਉਹ ਕੇਵਲ ਤਾਂ ਕੇਵਲ ਗੁਰਮਤਿ ਦੇ ਸਿਧਾਂਤਾਂ ਨੂੰ ਪ੍ਰਣਾਈ ਹੋਈ ਆ। ਆਪ ਵੀ ਗੁਰਮਤਿ ਦੇ ਸਿਧਾਂਤਾਂ ਤੇ ਖਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਰਹਿਤ ਮਰਿਆਦਾ ਇਹਨਾਂ ਦੇ ਅੰਗ ਅੰਗ 'ਚ ਕੁੱਟ-ਕੁੱਟ ਕੇ ਭਰੀ ਆ। ਤੋਂ ਨਾਲ ਹੀ ਇਹਨਾਂ ਨੇ ਹੋਰ ਕਿਰਪਾ ਕੀਤੀ, ਖਾਲਸਾ ਦਰਬਾਰ ਜਥਾ ਜਿਹੜਾ ਇਹਨਾਂ ਦਾ, ਖਾਲਸਾ ਪ੍ਰਚਾਰਕ ਜਥਾ ਯੂਕੇ ਵੱਲੋਂ ਆ ਜਿਹੜੇ ਸਾਡੇ ਫਲੱਡ ਰਿਲੀਫ ਫੰਡ ਸੀ ਸਾਡਾ, ਉਹਦੇ ਵਿੱਚ ਆਪਣੀ ਤਿਲ ਫੁੱਲ ਜਿਹੜੀ ਭੇਟਾ 1500 US dollar, ਉਹ ਵੀ ਅੱਜ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆ ਕੇ ਅਰਪਿਤ ਕੀਤੀ ਆ।
ਪਹਿਲਾਂ ਪੰਜ ਪੁਸਤਕਾਂ ਹੋਰ ਲਿਖੀਆਂ ਗਈਆਂ ਸਨ ਔਰ ਉਸ ਪੰਜਵੀਂ ਦੇ ਵਿੱਚ ਗੁਰੂ ਨਾਨਕ ਉਦਾਸੀ ਦਰਪਣ, ਜਿਹੜੀ ਕਿ ਸਤਿਗੁਰਾਂ ਦੇ ਪ੍ਰਚਾਰਕ ਦੌਰਿਆਂ ਤੇ ਉਹਨਾਂ ਦੇ ਇਤਿਹਾਸ ਤੇ ਆਧਾਰਿਤ ਸੀ, ਉਹ ਲਿਖੀ ਗਈ ਸੀ। ਤਾਂ ਸੰਗਤਾਂ ਨੇ ਬਹੁਤ ਪਿਆਰ ਕੀਤਾ ਤੇ ਬਹੁਤ ਸਾਰੇ ਜ਼ਿੰਮੇਵਾਰ ਸੱਜਣਾਂ ਨੇ, ਪ੍ਰਚਾਰਕਾਂ ਨੇ ਇੱਛਾ ਪ੍ਰਗਟ ਕੀਤੀ ਕਿ ਇਸੇ ਸ਼ੈਲੀ ਵਿੱਚ, ਇਸੇ ਢੰਗ ਦੇ ਨਾਲ ਬਾਕੀ ਪਾਤਸ਼ਾਹੀਆਂ ਦਾ ਵੀ ਜੀਵਨ ਬਿਰਤਾਂਤ ਲਿਖਿਆ ਜਾਵੇ। ਤਾਂ ਸਤਿਗੁਰਾਂ ਨੇ ਕਿਰਪਾ ਕੀਤੀ, ਉਹ ਲਿਖਿਆ ਜਾ ਰਿਹਾ ਤੇ ਉਹਦੇ ਵਿੱਚੋਂ ਦੂਜੇ ਪਾਤਸ਼ਾਹ ਜੀ ਮਹਾਰਾਜ ਧੰਨ ਗੁਰੂ ਅੰਗਦ ਸਾਹਿਬ ਜੀ ਦੇ ਜੀਵਨ ਗਾਥਾ ਤੇ ਉਹਨਾਂ ਦੀ ਬਾਣੀ, ਇਸ ਨੂੰ ਵਿਚਾਰਦਿਆਂ ਹੋਇਆਂ ਇਹ ਪੁਸਤਕ ਜਿਹੜੀ ਹੈ ਤਿਆਰ ਹੋਈ ਹੈ।